ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ 'ਚ ਸਿੱਖ ਸੰਗਤਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਰੋਸ ਮਾਰਚ ਕੱਢਿਆ, ਜਿਸ ਵਿੱਚ ਬੱਚੇ, ਬੁੱਢੇ, ਔਰਤਾਂ ਤੇ ਨੌਜਵਾਨ ਸ਼ਾਮਿਲ ਸਨ। ਵਾਹਿਗੁਰੂ ਦਾ ਜਾਪ ਕਰਦੇ ਹੋਏ ਸ਼ਾਂਤਮਈ ਰੋਸ ਮਾਰਚ ਬਟਾਲਾ ਦੇ ਗਾਂਧੀ ਚੌਂਕ 'ਚ ਪਹੁੰਚਿਆ, ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ। ਇੱਥੇ ਆਗੂਆਂ ਨੇ ਬੋਲਦਿਆਂ ਹੋਇਆਂ ਖੁਲਾਸਾ ਕੀਤਾ ਹੈ ਕਿ ਸੁਖਬੀਰ ਬਾਦਲ ਨਾਲ ਹਰਨਾਮ ਸਿੰਘ ਧੁੰਮਾ ਦੀ ਇੱਕ ਮੀਟਿੰਗ ਹੋ ਚੁੱਕੀ ਹੈ, ਜਿਸ ਤਹਿਤ ਜਥੇਦਾਰਾਂ ਨੂੰ ਬਦਲ ਦਿੱਤਾ ਜਾਵੇਗਾ।
ਇੱਕ ਤੁਹਾਨੂੰ ਮੈਨੂੰ ਬਹੁਤ ਕਿਸੇ ਵੱਡੇ ਯੋਧ ਅਫਸਰ ਨੇ ਗੱਲ ਦੱਸੀ ਆ, ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਸੁਖਬੀਰ ਬਾਦਲ ਦੀ ਧੁੰਮੇ ਨਾਲ ਮੀਟਿੰਗ ਹੋ ਗਈ ਆ ਤੇ ਧੁੰਮੇ ਨੂੰ ਉਹਨਾਂ ਕਿਹਾ ਵੀ ਤੂੰ ਤਖਤਾਂ ਦੇ ਖਿਲਾਫ ਹੁਣ ਪੰਜਾਂ ਸੱਤਾਂ ਦਿਨਾਂ 'ਚ ਮੁਹਿੰਮ ਚਲਾ ਦੇ ਤੇ ਜਿਹੜੇ ਸਾਨੂੰ ਫਿੱਟ ਪੈਂਦੇ ਆ ਉਹ ਅਸੀਂ ਜਥੇਦਾਰ ਨਵੇਂ ਲਾਉਣੇ ਆ, ਉਹਨਾਂ ਚੋਂ ਲਿਸਟ ਦੇ ਸਾਨੂੰ, ਤੇ ਫਿਰ ਉਹ ਬਣਨਗੇ, ਫਿਰ ਧੁੰਮੇ ਵਾਲੇ ਬਣ ਜਾਣਗੇ ਤੇ ਉਦੋਂ ਵੱਡੇ ਗੱਦਾਰ ਬਣਨਗੇ। ਉਹ ਤਾਂ ਬਾਦਲ ਨਾਲ ਕੁੱਟੀ ਉਹਦੀ ਰਲੀ ਰਲੀ ਆ। ਇਹ ਮੈਨੂੰ ਕਿਸੇ ਜ਼ਿੰਮੇਵਾਰ ਅਫਸਰ ਨੇ ਦੱਸਿਆ ਵੀ ਇਹਨਾਂ ਦੀ ਮੀਟਿੰਗ ਹੋ ਗਈ ਆ, ਇਹਨਾਂ ਬਦਲ ਦੇਣੇ ਆ ਜਥੇਦਾਰ। ਪਰ ਹੁਣ ਮੈਂ ਇਹ ਬੇਸ਼ਰਮ ਜਥੇਦਾਰਾਂ ਨੂੰ ਆਹਨਾ, ਤੁਹਾਨੂੰ ਕੱਢਣਾ ਤੇ ਆਇਆ, ਅੱਜ ਹੀ ਅਸਤੀਫੇ ਦੇ ਕੇ ਘਰੋਂ ਤੁਰ ਜਾਓ, ਤੁਹਾਡੀ ਥੋੜ੍ਹੀ ਬਹੁਤੀ ਇੱਜ਼ਤ ਰਹਿ ਜੇ, ਅੱਜ ਹੀ ਭੱਜੋ, ਨਹੀਂ ਤੇ ਆ ਜਿਹੜੀਆਂ ਤੁਹਾਨੂੰ ਡਾਂਗਾਂ ਪੈਣੀਆਂ ਨਾ ਅੱਗੋਂ, ਤੁਹਾਨੂੰ ਕਿਸੇ ਨੇ ਵੜਨ ਨਹੀਂ ਦੇਣਾ, ਤੁਹਾਨੂੰ ਕਿਸੇ ਨੇ ਕਿਸੇ ਪ੍ਰੋਗਰਾਮ 'ਚ ਨਹੀਂ ਬੁਲਾਉਣਾ। ਜੇ ਥੋੜ੍ਹੀ ਬਹੁਤੀ ਤੁਹਾਡੇ 'ਚ ਅਣਖ ਹੈਗੀ ਆ ਤੇ ਅੱਜ ਹੀ ਅਸਤੀਫੇ ਦੇ ਦਿਓ, ਤੁਹਾਨੂੰ ਲਓ ਦਸਾਂ ਪੰਦਰਾਂ ਦਿਨਾਂ 'ਚ ਕੱਢ ਕੇ ਬਾਦਲ ਨੇ ਘਰ ਕਰ ਦੇਣਾ, ਭਰ ਦੇਣਾ ਉਹਨੇ। ਹੁਣ ਤੁਹਾਡੇ ਕੋਲ ਜਿਹੜਾ ਕੰਮ ਲੈਣਾ ਸੀ ਉਹਨੇ ਲੈ ਲਿਆ, ਹੁਣ ਤੁਸੀਂ ਉਹਦੇ ਵਾਸਤੇ ਰੱਦੀ ਹੋ ਤੇ ਤੁਹਾਨੂੰ ਉਹਨੇ ਕੱਢਣਾ ਤੇ ਫਿਰ ਨਵੇਂ ਬਣਾਉਣੇ ਆ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।